ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾ ਕੇ ਤਿਆਰ ਕਰਾਂਗੇ ਦਹੀਂ ਭੱਲੇ। ਇਹ ਦਹੀਂ ਭੱਲਿਆਂ ਨੂੰ ਅਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਇਹ ਹੋਲੀ ਦੇ ਵਿੱਚ ਅਸੀਂ ਸਪੈਸ਼ਲ ਦਹੀਂ ਭੱਲੇ ਬਣਾ ਕੇ ਤਿਆਰ ਕੀਤੇ ਨੇ। ਹੋਲੀ ਨੂੰ ਤੁਸੀਂ ਦਹੀਂ ਭੱਲੇ ਖਾ ਕੇ ਇੰਜੋਏ ਕਰੋ ਤੇ ਸੈਲੀਬ੍ਰੇਟ ਕਰੋ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਦਹੀਂ ਭੱਲੇ ਬਣਾ ਕੇ ਤਿਆਰ ਕੀਤੇ। ਮਾਂਹ ਦੀ ਧੋਤੀ ਦਾਲ ਲਈ ਇੱਕ ਬਾਉਲ, ਅਸੀਂ ਸਾਬਤ ਲਈ ਆ, ਤੁਸੀਂ ਛਿਲਕੇ ਨਾਲ ਵੀ ਲੈ ਸਕਦੇ ਜੀ। ਦੋ ਤਿੰਨ ਘੰਟੇ ਭਿਉਂ ਕੇ ਤੇ ਉਹਦੇ ਹੱਥਾਂ ਦੇ ਨਾਲ ਮਸਲ ਕੇ ਤੇ ਛਿਲਕੇ ਉਤਾਰ ਲੈਣੇ। ਤੇ ਥੋੜੀ ਜਿਹੀ ਮੂੰਗੀ ਦੀ ਦਲੀ ਦਾਲ ਲਈ ਆ, ਇਹਦਾ ਵੀ ਛਿਲਕਾ। ਇਹਨਾਂ ਦੋਨਾਂ ਦਾਲਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਧੋ ਕੇ ਤਾਂ ਅਸੀਂ ਚਾਰ ਪੰਜ ਘੰਟਿਆਂ ਲਈ ਭਿਉਂ ਕੇ ਰੱਖ ਦਿੰਨੇ ਆ। ਦਾਲ ਨੂੰ ਸਾਫ਼ ਕਰਕੇ ਤੇ ਚੰਗੀ ਤਰ੍ਹਾਂ ਧੋ ਲਿਆ ਵਾ। ਇਹਨੂੰ ਅਸੀਂ ਤਿੰਨ ਚਾਰ ਪਾਣੀ ਧੋਤਾ ਵਾ। ਹੁਣ ਅਸੀਂ ਇਹਨੂੰ ਚਾਰ ਪੰਜ ਘੰਟੇ ਲਈ ਭਿਉਂ ਕੇ ਰੱਖ ਦਿੰਨੇ ਆ। ਦਾਲ ਨੂੰ ਭਿਉਂ ਕੇ ਰੱਖੀ ਨੂੰ ਪੰਜ ਤੋਂ ਛੇ ਘੰਟੇ ਹੋ ਗਏ ਆ। ਦਾਲ ਅੱਗੇ ਨਾਲੋਂ ਸੌਫਟ ਹੋ ਗਈ ਆ। ਮਿਕਸੀ ਦਾ ਕੱਪ ਲੈ ਲੈਨੇ ਆ, ਉਹਦੇ ਵਿੱਚ ਪਾ ਕੇ ਦਾਲ ਨੂੰ ਤੇ ਬਰੀਕ ਪੀਸ ਲੈਨੇ ਆ। ਦੋ ਹਰੀਆਂ ਮਿਰਚਾਂ, ਇੱਕ ਛੋਟਾ ਅਦਰਕ ਦਾ ਟੁਕੜਾ, ਇੱਕ ਦੋ ਚਮਚਾ ਪਾਣੀ ਪਾਵਾਂਗੇ। ਬਹੁਤ ਜ਼ਿਆਦਾ ਪਾਣੀ ਨਹੀਂ ਪਾਵਾਂਗੇ ਪੀਸਣ ਲੱਗਿਆਂ, ਦਾਲ ਨੇ ਨਹੀਂ ਤੇ ਪਤਲੀ ਹੋ ਜਾਣਾ। ਦਾਲ ਨੂੰ ਪੀਸ ਲੈਣਾ। ਦਾਲ ਨੂੰ ਪੀਸ ਲਿਆ ਵਾ, ਚੈੱਕ ਕਰ ਲੈਨੇ ਆ। ਦਾਲ ਨੂੰ ਅਸੀਂ ਸਮੂਥ ਪੀਸਾਂਗੇ, ਬਿਲਕੁਲ ਵੀ ਇਹਦੇ ਵਿੱਚ ਥੋੜਾ ਜਿਹਾ ਵੀ ਦਾਣਾ ਨਹੀਂ ਰਹਿਣ ਦੇਵਾਂਗੇ। ਹੁਣ ਅਸੀਂ ਇੱਕ ਖੁੱਲਾ ਭਾਂਡਾ ਲੈ ਲੈਂਦੇ ਆ, ਉਹਦੇ ਵਿੱਚ ਇਹ ਦਾਲ ਨੂੰ ਪਾ ਲੈਂਦੇ ਹਾਂ। ਦਾਲ ਨੂੰ ਅਸੀਂ ਪੀਸ ਲਿਆ ਵਾ। ਹੁਣ ਅਸੀਂ ਬਾਕੀ ਦੀ ਦਾਲ ਨੂੰ ਵੀ ਪੀਸ ਲੈਂਦੇ ਹਾਂ। ਮਿਕਸੀ ਦਾ ਕੱਪ ਲੈ ਲਿਆ, ਫਿਰ ਅਸੀਂ ਇਹਦੇ ਵਿੱਚ ਅਸੀਂ ਦਾਲ ਨੂੰ ਪਾ ਦਾਂਗੇ। ਸਾਰੀ ਦਾਲ ਨੂੰ ਅਸੀਂ ਇਸੇ ਤਰ੍ਹਾਂ ਪੀਸ ਲੈਂਦੇ ਹਾਂ। ਦਾਲ ਨੂੰ ਪੀਸ ਲਿਆ ਵਾ। ਦਾਲ ਨੂੰ ਅਸੀਂ ਬਹੁਤ ਘੱਟ ਪਾਣੀ ਪਾ ਕੇ ਪੀਸਿਆ। ਜਦੋਂ ਅਸੀਂ ਇਹਨੂੰ ਫੈਂਟਾਂਗੇ ਤੇ ਇਹਨੇ ਥੋੜੀ ਹਲਕੀ ਹੋ ਜਾਣਾ ਦਾਲ ਨੇ। ਦਾਲ ਨੂੰ ਅਸੀਂ ਹੱਥ ਦੇ ਨਾਲ ਫੈਂਟ ਲੈਂਦੇ ਹਾਂ। ਇੱਕ ਸਾਈਡ ਤੇ ਹੀ ਅਸੀਂ ਦਾਲ ਨੂੰ ਘੁਮਾਵਾਂਗੇ ਲਗਾਤਾਰ ਪੰਜ ਤੋਂ ਛੇ ਮਿੰਟ ਤੱਕ। ਅਸੀਂ ਇਹਨੂੰ ਇਸ ਤਰ੍ਹਾਂ ਘੁਮਾਉਣ ਦੇ ਨਾਲ ਦਾਲ ਜਿਹੜੀ ਹਲਕੀ ਹੋ ਜਾਏਗੀ ਤੇ ਇਹਦੇ ਵਿੱਚ ਫੁਲਾਵਟ ਆ ਜਾਏਗੀ। ਦਾਲ ਨੂੰ ਫੈਂਟਦਿਆਂ ਨੂੰ ਪੰਜ ਤੋਂ ਛੇ ਮਿੰਟ ਹੋ ਗਏ ਆ। ਦਾਲ ਅੱਗੇ ਨਾਲੋਂ ਕਾਫੀ ਫੁੱਲਪੀ ਹੋ ਗਈ ਆ। ਦਾਲ ਬਹੁਤ ਜ਼ਿਆਦਾ ਫੁੱਲ ਗਈ ਹੈ। ਹੁਣ ਅਸੀਂ ਇਹਨੂੰ ਚੈੱਕ ਕਰ ਲੈਂਦੇ ਆ। ਇੱਕ ਭਾਂਡੇ ਵਿੱਚ ਅਸੀਂ ਪਾਣੀ ਲੈ ਲਿਆ ਵਾ, ਥੋੜਾ ਜਿਹਾ ਪੋਰਸ਼ਨ ਲੈ ਕੇ ਤੇ ਇਹਦੇ ਵਿੱਚ ਪਾ ਦਾਂਗੇ। ਆਹ ਵੇਖੋ, ਉੱਪਰ ਤੈਰ ਰਿਹਾ ਵਾ, ਇਹਦਾ ਮਤਲਬ ਵੀ ਦਾਲ ਸਾਡੀ ਜਿਹੜੀ ਆ ਉਹ ਫੈਂਟੀ ਗਈ ਆ। ਥੋੜੇ ਜਿਹੇ ਅਸੀਂ ਇਹਦੇ ਵਿੱਚ ਮਸਾਲੇ ਐਡ ਕਰ ਲੈਂਦੇ ਹਾਂ। ਹਰਾ ਧਨੀਆ ਪਾਵਾਂਗੇ। ਧਨੀਏ ਨੂੰ ਅਸੀਂ ਬਹੁਤ ਜ਼ਿਆਦਾ ਬਰੀਕ ਕੱਟਿਆ ਵਾ। ਕਾਜੂ ਲਿਆ ਸੀ, ਕਾਜੂ ਨੂੰ ਅਸੀਂ ਬਰੀਕ ਕਟਿੰਗ ਕਰ ਲਈ ਆ, ਇਹਨੂੰ ਵੀ ਅਸੀਂ ਇਹਦੇ ਵਿੱਚ ਪਾ ਲੈਂਦੇ ਆ। ਇਹਦੇ ਨਾਲ ਬਹੁਤ ਹੀ ਵਧੀਆ ਟੇਸਟ ਆਉਂਦਾ ਵਾ। ਥੋੜੀ ਜਿਹੀ ਕਿਸ਼ਮਿਸ਼ ਲਈ ਸੀ, ਇਹਨੂੰ ਵੀ ਅਸੀਂ ਬਰੀਕ ਕਟਿੰਗ ਕਰ ਲਿਆ। ਜੇ ਤੁਹਾਡੇ ਕੋਲ ਇਹ ਚੀਜ਼ਾਂ ਨਹੀਂ ਹੈਗੀਆਂ ਤਾਂ ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਜੀ। ਦੋ ਚਮਚੇ ਸਾਬਤ ਜੀਰਾ, ਅਸੀਂ ਛੋਟੇ ਵਾਲੇ ਲਏ ਆ। ਥੋੜਾ ਜਿਹਾ ਗਰਮ ਮਸਾਲਾ। ਇਹਨੂੰ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲੈਂਦੇ ਇਹਦੇ ਵਿੱਚ।
ਅਸੀਂ ਨਮਕ ਨਹੀਂ ਪਾਇਆ ਅਜੇ ਤੱਕ, ਨਮਕ ਅਸੀਂ ਉਦੋਂ ਪਾਵਾਂਗੇ ਜਦੋਂ ਅਸੀਂ ਇਹਨਾਂ ਨੂੰ ਫਰਾਈ ਕਰਨਾ। ਕਾਫੀ ਫੁੱਲ ਗਿਆ ਬੈਟਰ ਜਿਹੜਾ। ਪਹਿਲਾਂ ਅਸੀਂ ਚਟਨੀ ਤਿਆਰ ਕਰ ਲੈਂਦੇ ਇਹਦੇ ਉੱਪਰ ਪਾਉਣ ਵਾਲੀ। ਹਰੇ ਧਨੀਏ ਦੀ ਚਟਨੀ ਤਿਆਰ ਕਰ ਲੈਂਦੇ ਆ ਭੱਲਿਆਂ ਦੇ ਉੱਪਰ ਸਰਵ ਕਰਨ ਵਾਸਤੇ। ਪੁਦੀਨੇ ਦੀਆਂ ਪੱਤੀਆਂ ਲਈਆਂ ਵਾ, ਇੱਕ ਅਦਰਕ ਦਾ ਟੁਕੜਾ, ਇਹਨੂੰ ਕਟਿੰਗ ਕਰਕੇ ਪਾ ਲਾਂਗੇ, ਦੋ ਤਿੰਨ ਹਰੀਆਂ ਮਿਰਚਾਂ, ਲਸਣ ਦੀਆਂ ਕਲੀਆਂ ਚਾਰ ਪੰਜ। ਧਨੀਏ ਨੂੰ ਅਸੀਂ ਡੰਡੀਆਂ ਸਮੇਤ ਹੀ ਪਾਵਾਂਗੇ। ਨਿੰਬੂ ਦਾ ਟੁਕੜਾ ਲਿਆ ਵਾ, ਨਿੰਬੂ ਨੂੰ ਨਿਚੋੜ ਲੈਂਦੇ। ਨਮਕ ਟੇਸਟ ਅਨੁਸਾਰ ਪਾਵਾਂਗੇ, ਥੋੜੀ ਜਿਹੀ ਖੰਡ ਪਾ ਲੈਂਦੇ ਆ, ਥੋੜਾ ਜਿਹਾ ਨਮਕੀਨ, ਥੋੜਾ ਜਿਹਾ ਪਾਣੀ ਪਾ ਲਾਂਗੇ। ਇਹਦੇ ਨਾਲ ਪੀਸ ਬਹੁਤ ਵਧੀਆ ਜਾਏਗੀ। ਜੇ ਸਾਨੂੰ ਪਾਣੀ ਦੀ ਹੋਰ ਜ਼ਰੂਰਤ ਲੱਗੀ ਤਾਂ ਅਸੀਂ ਪਾਣੀ ਪਾ ਲਾਂਗੇ। ਤੁਸੀਂ ਪਾਣੀ ਦੀ ਜਗ੍ਹਾ ਤੇ ਦਹੀਂ ਵੀ ਪਾ ਸਕਦੇ। ਚਟਨੀ ਨੂੰ ਪੀਸ ਲੈਂਦੇ ਆ, ਚੈੱਕ ਕਰ ਲੈਂਦੇ ਚਟਨੀ ਨੂੰ। ਹਰੇ ਧਨੀਏ ਦੀ ਚਟਨੀ ਬਣ ਕੇ ਤਿਆਰ ਹੈ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਚਟਨੀ। ਹੁਣ ਅਸੀਂ ਇਹਨੂੰ ਇੱਕ ਡੂੰਘੇ ਵਿੱਚ ਕੱਢ ਲੈਂਦੇ। ਧਨੀਏ ਦੀ ਚਟਨੀ ਬਣ ਕੇ ਤਿਆਰ ਹੈ। ਹੁਣ ਅਸੀਂ ਦਹੀਂ ਨੂੰ ਫੈਂਟ ਲੈਂਦੇ ਹਾਂ। ਤਾਜ਼ਾ ਜੰਮਿਆ ਦਹੀਂ ਲਿਆ ਸੀ, ਇਹ ਕਾਫੀ ਥਿੱਕ ਆ। ਇਹਦੇ ਵਿੱਚ ਥੋੜਾ ਜਿਹੀ ਦਹੀਂ ਵਿੱਚ ਖਟਾਸ ਆ। ਅਸੀਂ ਇਸ ਕਰਕੇ ਇਹਨੂੰ ਇੱਕ ਬੋਲ ਦੇ ਉੱਪਰ ਕੱਪੜਾ ਲਾ ਕੇ ਇਹਦੇ ਵਿੱਚ ਥੋੜਾ ਜਿਹਾ ਪਾਣੀ ਕੱਢ ਲੈਂਦੇ। ਅਸੀਂ ਕਾਟਨ ਦਾ ਕੱਪੜਾ ਲਿਆ ਵਾ, ਇਹਦੇ ਉੱਪਰ ਦਹੀਂ ਪਾ ਦਾਂਗੇ। ਇਹਦੇ ਵਿੱਚ ਜਿੰਨਾ ਪਾਣੀ ਹੋਏਗਾ ਉਹ ਬਾਹਰ ਹੋ ਜਾਏਗਾ, ਕਿਉਂਕਿ ਅਸੀਂ ਗਾੜਾ ਦਹੀਂ ਲੈਣਾ ਵਾ। ਦਹੀਂ ਭੱਲੇ ਬਣਾ ਕੇ ਤਿਆਰ ਕਰਾਂਗੇ ਤੇ ਦਹੀਂ ਅਸੀਂ ਗਾੜਾ ਲਵਾਂਗੇ। ਇਹਨੂੰ ਅਸੀਂ ਥੋੜੀ ਦੇਰ ਇਸ ਤਰ੍ਹਾਂ ਰੱਖ ਦਿੰਨੇ ਆ, ਇਹਦੇ ਵਿੱਚੋਂ ਪਾਣੀ ਜਿਹੜਾ ਵਾ ਬਾਹਰ ਨਿਕਲ ਜਾਏਗਾ। ਦਹੀਂ ਦੇ ਵਿੱਚੋਂ ਅਸੀਂ ਪਾਣੀ ਨੂੰ ਬਾਹਰ ਕੱਢ ਲਿਆ। ਦਹੀਂ ਹੁਣ ਕਾਫੀ ਗਾੜਾ ਵਾ। ਦੋ ਚਮਚੇ ਅਸੀਂ ਪੀਸੀ ਹੋਈ ਖੰਡ ਦੇ ਪਾ ਲੈਂਦੇ। ਦਹੀਂ ਨੂੰ ਅਸੀਂ ਮਿੱਠਾ ਕਰ ਲਾਂਗੇ ਹਲਕਾ ਜਿਹਾ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ। ਭੱਲਿਆਂ ਵਾਸਤੇ ਦਹੀਂ ਬਣ ਕੇ ਤਿਆਰ ਆ। ਦਹੀਂ ਕਾਫੀ ਗਾੜਾ ਬਣ ਕੇ ਤਿਆਰ ਹੋਇਆ। ਹੁਣ ਅਸੀਂ ਇਹਨੂੰ ਫ੍ਰਿਜ ਦੇ ਵਿੱਚ ਰੱਖ ਲੈਂਦੇ ਹਾਂ ਠੰਡਾ ਕਰਨ ਵਾਸਤੇ। ਨਮਕ ਪਾ ਲੈਂਦੇ ਹਾਂ। ਹੁਣ ਅਸੀਂ ਭੱਲਿਆਂ ਨੂੰ ਫਰਾਈ ਕਰਾਂਗੇ। ਨਮਕ ਅਸੀਂ ਘੱਟ ਹੀ ਪਾਵਾਂਗੇ, ਕਿਉਂਕਿ ਨਮਕ ਜਿਹੜਾ ਅਸੀਂ ਚਟਨੀਆਂ ਵਿੱਚ ਵੀ ਆ, ਤੇ ਇਸ ਕਰਕੇ ਅਸੀਂ ਥੋੜਾ ਘੱਟ ਹੀ ਪਾਵਾਂਗੇ। ਥੋੜਾ ਜਿਹਾ ਅਸੀਂ ਗਰਮ ਮਸਾਲਾ ਪਾ ਲਾਂਗੇ ਤੇ ਇਹਨੂੰ ਹੱਥ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ। ਨਮਕ ਜਿਹੜਾ ਉਹ ਚੰਗੀ ਤਰ੍ਹਾਂ ਮਿਕਸ ਹੋ ਜੇ। ਨਮਕ ਨੂੰ ਅਸੀਂ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਅਸੀਂ ਇੱਕ ਡੂੰਘੇ ਵਿੱਚ ਪਾਣੀ ਲੈ ਲੈਂਦੇ ਆ। ਇਹ ਪਾਣੀ ਵਿੱਚ ਅਸੀਂ ਅੱਧਾ ਕੁ ਚਮਚਾ ਨਮਕ ਪਾ ਲਾਂਗੇ, ਥੋੜੀ ਜਿਹੀ ਹਿੰਗ ਲੈ ਲਾਂਗੇ। ਇਹਨੂੰ ਮਿਕਸ ਕਰ ਲੈਂਦੇ ਪਾਣੀ ਨੂੰ। ਤੇਲ ਨੂੰ ਗਰਮ ਰੱਖ ਲਿਆ ਸੀ, ਥੋੜਾ ਜਿਹਾ ਪਾ ਕੇ ਚੈੱਕ ਕਰ ਲੈਂਦੇ ਹਾਂ ਤੇਲ ਗਰਮ ਹੈ ਕਿ ਨਹੀਂ। ਚਮਚਾ ਲੈ ਕੇ ਚਮਚੇ ਦੀ ਮਦਦ ਦੇ ਨਾਲ ਅਸੀਂ ਗੋਲ-ਗੋਲ ਇਸ ਤਰ੍ਹਾਂ ਪਾ ਸਕਦੇ ਹਾਂ ਭੱਲੇ। ਚਮਚੇ ਨਾਲ ਵੀ ਅਸੀਂ ਬਣਾ ਸਕਦੇ ਹਾਂ ਤੇ ਹੱਥ ਨੂੰ ਹਲਕਾ ਜਿਹਾ ਪਾਣੀ ਲਾ ਕੇ ਇਹਦੇ ਨਾਲ ਵੀ ਅਸੀਂ ਪਾ ਸਕਦੇ ਹਾਂ ਇਹਦੇ ਵਿੱਚ ਭੱਲੇ। ਜੇ ਅਸੀਂ ਛੋਟੇ ਭੱਲੇ ਬਣਾਉਣੇ ਚਾਹੁੰਦੇ ਹਾਂ ਤੇ ਥੋੜਾ ਪੋਰਸ਼ਨ ਲਵਾਂਗੇ, ਜੇਕਰ ਅਸੀਂ ਜ਼ਿਆਦਾ ਵੱਡੇ ਭੱਲੇ ਬਣਾਉਣੇ ਚਾਹੁੰਦੇ ਹਾਂ ਤਾਂ ਅਸੀਂ ਜ਼ਿਆਦਾ ਵੱਡਾ ਪੋਰਸ਼ਨ ਲਵਾਂਗੇ। ਜਿਸ ਤਰ੍ਹਾਂ ਅਸੀਂ ਆ ਜ਼ਿਆਦਾ ਲਿਆ, ਇਹਨੇ ਫੁੱਲ ਜਾਣਾ ਵਿੱਚ ਆ ਕੇ। ਦੇਖੋ, ਉੱਪਰ ਤੈਰ ਕੇ ਤੇ ਆ ਗਏ ਤੇਲ ਦੇ ਉੱਪਰ। ਹੱਥ ਨੂੰ ਹਲਕਾ ਜਿਹਾ ਪਾਣੀ ਲਾ ਕੇ ਜਿੰਨੇ ਕੜਾਈ ਦੇ ਵਿੱਚ ਆਉਂਦੇ ਭੱਲੇ, ਓਨੇ ਅਸੀਂ ਇਹਦੇ ਵਿੱਚ ਭੱਲੇ ਪਾ ਲਾਂਗੇ। ਸੇਕ ਨੂੰ ਅਸੀਂ ਬਹੁਤ ਜ਼ਿਆਦਾ ਤੇਜ਼ ਨਹੀਂ ਰੱਖਾਂਗੇ, ਮੀਡੀਅਮ ਫਲੇਮ ਰੱਖਾਂਗੇ ਅਸੀਂ ਇਹਦਾ। ਭੱਲੇ ਆਪਣੇ ਆਪ ਹੀ ਉੱਪਰ ਤੈਰ ਕੇ ਆ ਰਹੇ ਆ, ਸਾਨੂੰ ਬਿਲਕੁਲ ਵੀ ਇਹਨਾਂ ਨੂੰ ਹਿਲਾਉਣ ਦੀ ਲੋੜ ਨਹੀਂ। ਭੱਲੇ ਸਾਰੇ ਉੱਪਰ ਤੈਰ ਕੇ ਆ ਗਏ ਆ। ਇਹਨਾਂ ਨੂੰ ਅਸੀਂ ਹਲਕਾ ਜਿਹਾ ਹੁਣ ਟਰਨ ਕਰਾਂਗੇ, ਇਹਦੀਆਂ ਸਾਈਡਾਂ ਬਦਲ ਦਾਂਗੇ। ਸਲੋ ਫਲੇਮ ਤੇ ਇਹ ਅੰਦਰ ਤੱਕ ਪੱਕਣਗੇ। ਤੁਸੀਂ ਵੇਖ ਸਕਦੇ ਜੇ ਭੱਲੇ ਜਿਹੜੇ ਆ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਆ, ਫੁੱਲੇ ਫੁੱਲੇ ਇੱਕਦਮ ਭੱਲੇ। ਹੁਣ ਅਸੀਂ ਇਹਨਾਂ ਨੂੰ ਬਾਹਰ ਕੱਢ ਲੈਂਦੇ, ਇਸ ਤੋਂ ਜ਼ਿਆਦਾ ਨਹੀਂ ਅਸੀਂ ਇਹਨਾਂ ਨੂੰ ਪਕਾਵਾਂਗੇ। ਜਿਹੜੀਆਂ ਸਾਈਡਾਂ ਨਹੀਂ ਪੱਕੀਆਂ ਉਹਨਾਂ ਨੂੰ ਅਸੀਂ ਸਾਈਡ ਬਦਲਾਂਗੇ। ਇਹਨਾਂ ਨੂੰ ਅਸੀਂ ਬਾਹਰ ਕੱਢ ਲੈਂਦੇ। ਬਹੁਤ ਹੀ ਵਧੀਆ ਕਲਰ ਆਇਆ ਭੱਲਿਆਂ ਦਾ। ਤੇਲ ਨੂੰ ਚੰਗੀ ਤਰ੍ਹਾਂ ਨਿਚੋੜ ਕੇ ਇਹਨਾਂ ਨੂੰ ਅਸੀਂ ਭੱਲਿਆਂ ਨੂੰ ਬਾਹਰ ਕੱਢ ਲਾਂਗੇ। ਬਿਲਕੁਲ ਵੀ ਨਹੀਂ ਆਇਲੀ ਬਣੇ, ਤੁਸੀਂ ਵੇਖ ਸਕਦੇ ਜੇ ਇੱਕਦਮ ਸੁੱਕੇ ਸੁੱਕੇ ਭੱਲੇ ਬਣ ਕੇ ਤਿਆਰ ਹੋਏ ਤੇ ਪੋਲੇ। ਆ ਵੇਖੋ, ਇੱਕਦਮ ਪੋਲੇ। ਬਾਕੀ ਦੇ ਭੱਲਿਆਂ ਨੂੰ ਵੀ ਇਸ ਤਰ੍ਹਾਂ ਪਾ ਲੈਂਦੇ। ਜਦੋਂ ਅਸੀਂ ਭੱਲਿਆਂ ਨੂੰ ਵਿੱਚ ਪਾਉਣਾ ਵਾ, ਉਦੋਂ ਅਸੀਂ ਫਲੇਮ ਨੂੰ ਸਲੋ ਕਰ ਲੈਣਾ। ਥੋੜਾ ਥੋੜਾ ਪੋਰਸ਼ਨ ਲੈ ਕੇ ਇਸ ਤਰ੍ਹਾਂ ਅਸੀਂ ਪਾ ਲੈਣਾ। ਥੋੜਾ ਜਿਹਾ ਪੋਰਸ਼ਨ ਲਵਾਂਗੇ ਤੇ ਬਹੁਤ ਜਲਦੀ ਹੱਥ ਨਾਲੋਂ ਲੱਥ ਜਾਂਦਾ। ਭੱਲਿਆਂ ਦਾ ਦੂਸਰਾ ਬੈਚ ਵੀ ਬਣ ਕੇ ਤਿਆਰ ਆ। ਹੁਣ ਅਸੀਂ ਇਹਨਾਂ ਨੂੰ ਬਾਹਰ ਕੱਢ ਲਾਂਗੇ ਤੇ ਬਾਕੀ ਦੇ ਸਾਰੇ ਭੱਲੇ ਅਸੀਂ ਇਸੇ ਤਰ੍ਹਾਂ ਬਣਾ ਲੈਂਦੇ ਹਾਂ। ਤੁਸੀਂ ਵੇਖ ਸਕਦੇ ਜੇ ਭੱਲੇ ਬਿਲਕੁਲ ਵੀ ਆਇਲੀ ਨਹੀਂ ਬਣ ਰਹੇ ਤੇ ਫੁੱਲੇ ਫੁੱਲੇ ਭੱਲੇ ਬਣ ਰਹੇ ਆ। ਤੇਲ ਨਿਚੋੜ ਕੇ ਤੇ ਇਹਨਾਂ ਨੂੰ ਬਾਹਰ ਕੱਢ ਲੈਂਦੇ। ਬਾਕੀ ਦੇ ਵੀ ਇਸੇ ਤਰ੍ਹਾਂ ਭੱਲੇ ਅਸੀਂ ਬਣਾ ਲੈਂਦੇ। ਸਾਰੇ ਭੱਲਿਆਂ ਨੂੰ ਅਸੀਂ ਬਣਾ ਲਿਆ ਵਾ। ਭੱਲੇ ਬਹੁਤ ਹੀ ਵਧੀਆ ਫੁੱਲੇ ਫੁੱਲੇ ਬਣ ਕੇ ਤਿਆਰ ਹੋਏ ਆ ਤੇ ਬਹੁਤ ਹੀ ਵਧੀਆ ਬਣੇ ਨੇ। ਹੁਣ ਅਸੀਂ ਜਿਹੜੇ ਪਾਣੀ ਵਿੱਚ ਨਮਕ ਤੇ ਹਿੰਗ ਪਾਈ ਸੀ, ਉਹਦੇ ਵਿੱਚ ਅਸੀਂ ਇਹਨਾਂ ਨੂੰ ਡਿਪ ਕਰ ਲੈਂਦੇ ਭੱਲਿਆਂ ਨੂੰ। ਜਿੰਨੇ ਅਸੀਂ ਭੱਲੇ ਖਾਣੇ ਆ, ਓਨਿਆਂ ਨੂੰ ਅਸੀਂ ਭੱਲਿਆਂ ਨੂੰ ਡਿਪ ਕਰ ਲਾਂਗੇ। ਜਦੋਂ ਜਦੋਂ ਅਸੀਂ ਖਾਣੇ ਆ, ਉਦੋਂ ਉਦੋਂ ਅਸੀਂ ਡਿਪ ਕਰ ਲਾਂਗੇ। ਥੋੜੀ ਦੇਰ ਅਸੀਂ ਇਸੇ ਤਰ੍ਹਾਂ ਇਹਨਾਂ ਨੂੰ ਪਏ ਰਹਿਣ ਦਿੰਦੇ, ਚਾਰ ਪੰਜ ਮਿੰਟ ਅਸੀਂ ਇਸੇ ਤਰ੍ਹਾਂ ਰਹਿਣ ਦਿੰਦੇ। ਭੱਲਿਆਂ ਨੂੰ ਪਾਣੀ ਵਿੱਚ ਡਿਪ ਕੀਤਿਆਂ ਨੂੰ ਪੰਜ ਸੱਤ ਮਿੰਟ ਹੋ ਗਿਆ। ਹੁਣ ਅਸੀਂ ਇਹਨਾਂ ਨੂੰ ਬਾਹਰ ਕੱਢ ਲੈਂਦੇ। ਬਾਹਰ ਅਸੀਂ ਇਹਦੇ ਵਿੱਚੋਂ ਪਾਣੀ ਨਿਚੋੜ ਕੇ ਤੇ ਕੱਢ ਲਾਂਗੇ। ਇੱਕ ਪਲੇਟ ਲੈ ਲੈਂਦੇ ਆ, ਇਹਦੇ ਵਿੱਚ ਅਸੀਂ ਪਾ ਲੈਂਦੇ ਹਾਂ। ਤੇ ਅਸੀਂ ਇਹਨੂੰ ਸਰਵ ਕਰਾਂਗੇ। ਹੱਥ ਨਾਲ ਫਲੈਟ ਕਰ ਲਾਂਗੇ ਹਲਕਾ ਜਿਹਾ, ਨਿਚੋੜ ਕੇ ਪਾਣੀ ਦੇ ਨਾਲ ਤੇ ਇਸ ਤਰ੍ਹਾਂ ਪਲੇਟ ਦੇ ਵਿੱਚ ਪਾ ਲੈਂਦੇ। ਭੱਲਿਆਂ ਨੂੰ ਅਸੀਂ ਪਲੇਟ ਦੇ ਵਿੱਚ ਨਿਚੋੜ ਕੇ ਪਾ ਲਿਆ ਵਾ। ਹੁਣ ਅਸੀਂ ਇਹਨਾਂ ਦੇ ਉੱਪਰ ਦਹੀਂ ਸਰਵ ਕਰਾਂਗੇ। ਦਹੀਂ ਅਸੀਂ ਉੱਪਰ ਇਹਦੇ ਪਾ ਲਿਆ ਵਾ। ਹਰੇ ਧਨੀਏ ਦੀ ਚਟਨੀ ਬਣਾਈ ਸੀ, ਉਹਨੂੰ ਇਹਦੇ ਉੱਪਰ ਪਾ ਲੈਂਦੇ। ਸਾਰਾ ਸਮਾਨ ਜਿਹੜਾ ਆਪਣੇ ਟੇਸਟ ਅਨੁਸਾਰ ਪਾਵਾਂਗੇ, ਜਿੰਨਾ ਅਸੀਂ ਖਾਣਾ ਚਾਹੁੰਦੇ ਉਸੇ ਹਿਸਾਬ ਨਾਲ। ਜੇ ਤੁਸੀਂ ਹਰੀ ਚਟਨੀ ਨਹੀਂ ਪਾਉਣੀ ਚਾਹੁੰਦੇ ਤੇ ਕੱਲੀ ਮਿੱਠੀ ਚਟਨੀ ਵੀ ਅਸੀਂ ਪਾ ਸਕਦੇ ਹਾਂ। ਇਮਲੀ ਦੀ ਖੱਟੀ ਮਿੱਠੀ ਚਟਨੀ, ਇਹਨੂੰ ਵੀ ਇਹਦੇ ਉੱਪਰ ਪਾ ਲੈਂਦੇ। ਚਟਣੀਆਂ ਅਸੀਂ ਆਪਣੇ ਟੇਸਟ ਅਨੁਸਾਰ ਪਾਵਾਂਗੇ, ਵੱਧ ਘੱਟ ਵੀ ਕਰ ਸਕਦੇ। ਬਹੁਤ ਹੀ ਵਧੀਆ ਭੱਲੇ ਬਣ ਕੇ ਤਿਆਰ ਨੇ। ਉੱਪਰ ਅਸੀਂ ਥੋੜਾ ਜਿਹਾ ਅਨਾਰ ਦੇ ਦਾਣਿਆਂ ਦੇ ਨਾਲ ਗਾਰਨਿਸ਼ ਕਰ ਲੈਂਦੇ। ਬਹੁਤ ਹੀ ਵਧੀਆ ਭੱਲੇ ਬਣ ਕੇ ਤਿਆਰ ਹੋਏ। ਥੋੜਾ ਜਿਹਾ ਚਾਟ ਮਸਾਲਾ ਪਾ ਲੈਂਦੇ ਇਹਦੇ ਉੱਪਰ। ਭੱਲਿਆਂ ਦੀ ਪਲੇਟਿੰਗ ਤਿਆਰ ਹੈ। ਭੱਲੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਆ।
ਤੁਸੀਂ ਵੇਖ ਸਕਦੇ ਜੀ, ਬਹੁਤ ਹੀ ਨਰਮ ਭੱਲੇ ਬਣ ਕੇ ਤਿਆਰ ਹੋਏ ਨੇ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ ਤੇ ਖਾਇਓ ਤੇ ਹੋਲੀ ਨੂੰ ਇੰਜੋਏ ਕਰਿਓ। ਚਲੋ ਫਿਰ ਮਿਲਦੇ ਕਿਸੇ ਹੋਰ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।